Bhag Singh Farm ਤੇ। ਸੋ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਅੱਜ 5 ਤਰੀਕ, ਪਹਿਲਾ ਮਹੀਨਾ 2026 ਨੂੰ ਆਪਾਂ ਸ਼ਾਮ ਦੇ ਸਮੇਂ ਕਲਾਂ ਤੋਂ ਝੋਟੀ ਦੀ ਚਵਾਈ ਫਾਈਨਲ livemilking ਕਰ ਰਹੇ ਹੈਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੇ ਜਿਹੜੇ ਭਰਾ ਜੁੜਨਗੇ ਫੇਸਬੁੱਕ ਤੇ ਤੇ ਚਾਹੇ YouTube ਤੇ, ਤੇ ਇੱਕ ਤਾਂ ਵੀਰ ਬਣੇ ਸਾਰੇ ਭਰਾ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰੇਕ ਫਾਰਮਰ ਤੱਕ ਹੈ ਨਾ ਇਹ ਚੰਗੀ ਜਿਹੜੀ ਵੀਡੀਓ ਹੈਗੀ ਪਸ਼ੂ ਪਾਲਕਾਂ ਵਾਸਤੇ ਉਹ ਪਹੁੰਚੇ, ਤਾਂ ਕਿ ਇਹਨਾਂ ਨੂੰ ਦੇਖੋ ਦੇਖੀ ਜਿਹੜਾ ਹੌਸਲਾ ਹੋਣਾ ਗਾ ਨਾ, ਆਮ ਫਾਰਮਰਾਂ ਨੂੰ ਸੁਨੇਹਾ ਮਿਲਣਾ, ਉਤਸ਼ਾਹ ਹੋਣਾ ਗਾ, ਇਹਨਾਂ ਚੀਜ਼ਾਂ ਨਾਲ ਹੀ ਹੁੰਦਾ। ਸੋ ਬਾਕੀ ਜਿਹੜੇ ਜਿਹੜੇ ਭਰਾ ਜੁੜਨਗੇ ਨਾਲ ਦੀ ਨਾਲ ਇੱਕ ਕਮੈਂਟ ਕਰਕੇ ਜ਼ਰੂਰ ਦੱਸੀ ਚੱਲਿਓ ਵੀ ਆਵਾਜ਼ ਸਹੀ ਆ ਰਹੀ ਆ, ਨੈਟਵਰਕ ਸਹੀ ਆ ਰਿਹਾ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਹੈ ਨਾ। ਅਤੇ ਸ਼ੇਅਰ ਵਾਲਾ ਬਟਨ ਦੱਬ ਕੇ ਰੱਖਿਆ ਕਰੋ, ਸ਼ੇਅਰ ਘੱਟ ਕਰ ਦਿਓ ਤੁਸੀਂ, ਠੀਕ ਆ। ਸੋ 6 ਵੱਜ ਕੇ ਲਗਭਗ 1 ਮਿੰਟ ਦਾ ਸਮਾਂ ਗਾ ਅਤੇ ਥੋੜ੍ਹੀ ਆਵਾਜ਼ ਅਸੀਂ ਜ਼ਰੂਰ ਸਲੋ ਰੱਖਾਂਗੇ ਕਿਉਂਕਿ ਥੋੜ੍ਹਾ ਜਿਹਾ ਪਸ਼ੂ ਡਰਨ ਦੇ ਚਾਂਸ ਬਣ ਜਾਂਦੇ, ਕਿਉਂਕਿ ਘਰੇ ਜਿਹੜੇ ਪਸ਼ੂ ਹਮੇਸ਼ਾ ਰਹਿੰਦੇ ਨੇ, ਬਾਹਰ ਅੰਦਰ ਘੱਟ ਜਾਂਦੇ ਆ ਅਤੇ ਉਹਨਾਂ ਡਰਨ ਦਾ ਚਾਂਸ ਬਣ ਜਾਂਦਾ। ਸੋ ਇਸ ਕਰਕੇ ਆਪਾਂ ਥੋੜ੍ਹਾ ਬੈਕ ਸਾਈਡ ਤੋਂ ਥੋੜ੍ਹੀ ਸਲੋ ਆਵਾਜ਼ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਵਨ ਗਿੱਲ ਜੰਗੀਆਣੇ ਪਿੰਡ ਤੋਂ ਜੁੜ ਚੁੱਕੇ ਆਪਣੇ ਨਾਲ। ਬਾਕੀ ਵੀ ਜਿਹੜੇ ਜਿਹੜੇ ਭਰਾ ਜੁੜੀ ਜਾਂਦੇ ਨਾਲ ਦੀ ਨਾਲ ਸ਼ੇਅਰ ਅਤੇ ਇੱਕ ਇੱਕ ਕਮੈਂਟ ਨਾ, ਤੁਹਾਡਾ ਜਵਾਬ, ਤੁਹਾਡਾ ਕੋਈ ਵੀ ਸਵਾਲ ਹੈ ਨਾ, ਉਹ ਜ਼ਰੂਰ ਕਰੀ ਚੱਲਿਆ ਕਰੋ। YouTube 'ਤੇ ਭਰਾ ਜੁੜਨੇ ਸ਼ੁਰੂ ਹੋ ਗਏ ਅਤੇ ਫੇਸਬੁੱਕ 'ਤੇ ਜੁੜਨੇ ਸ਼ੁਰੂ ਹੋ ਗਏ। ਅੱਜ ਫਾਈਨਲ ਚਵਾਈ ਇਹਦੀ, ਜਿਹੜੀ ਕੱਲ੍ਹ 4 ਤਰੀਕ ਦੀ ਸ਼ਾਮ ਦੀ ਪਹਿਲੀ ਕੱਚੀ ਚਵਾਈ ਆਪਾਂ ਕਹਿ ਸਕਦੇ ਹਾਂ ਜਾਂ ਖਾਲੀ ਚਵਾਈ ਕਹਿ ਸਕਦੇ ਹੈਗੇ, ਉਹਦੇ 'ਚ 7 ਕਿੱਲੋ 600 ਗ੍ਰਾਮ ਦੁੱਧ ਕੱਢਿਆ ਸੀਗਾ ਜੀ। ਅਤੇ ਤੜਕੇ ਦੇ ਸਮੇਂ 5 ਤਰੀਕ ਇਹਦੇ ਵਿੱਚ ਦੁੱਧ ਕੱਢਿਆ ਸੀ 7 ਕਿੱਲੋ 900 ਗ੍ਰਾਮ, ਠੀਕ ਹੈ। ਲਗਭਗ 7 ਤੇ 7 14, 15, 15.5 ਕਿਲੋ ਦੁੱਧ ਬਣਦਾ ਸੀ ਉਦੋਂ ਪਹਿਲਾਂ ਦਾ। ਅਤੇ ਹੁਣ ਆਪਾਂ ਜਿਹੜਾ ਦੁੱਧ ਦੇਖਾਂਗੇ ਵੀ ਕਿੰਨਾ ਕੱਢੂਗੀ, 7 ਕੱਢੇ, 6.5 ਕੱਢੇ, 7.5 ਕੱਢਦੀ, 8 ਕੱਢਦੀ ਆ। ਇਹ ਮੌਕੇ 'ਤੇ ਤੁਹਾਡੇ ਸਾਹਮਣੇ ਜਿਹੜਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਆਪਾਂ ਤੁਹਾਨੂੰ ਦਿਖਾ ਦਿਆਂਗੇ। ਅਤੇ ਬਾਕੀ ਫਾਰਮਰ ਵੀਰਾਂ ਨੂੰ ਇਹੀ ਸਲਾਹ ਮਸ਼ਵਰਾ ਜਾਂ ਸਲਾਹ, ਠੀਕ ਆ। ਲਓ ਜੀ, ਬਾਲਟੀ ਦੇਖ ਸਕਦੇ ਹੋ ਬਿਲਕੁਲ ਖਾਲੀ। ਠੀਕ ਆ ਸੁਖਜੀਤ ਵੀਰੇ। ਵੀਰਾਂ ਘਰਾਂ ਦੇ ਵਿੱਚ ਅੱਛਾ, Harpal Singh Chahal, very good job ਵੀਰ ਜੀ, ਗੁੱਡ ਜੋਬ ਵੀਰ। ਠੀਕ ਆ ਵੀਰੇ ਹਰਪਾਲ ਸਿੰਘ, ਧੰਨਵਾਦ ਤੁਹਾਡੇ ਜੁੜਨ ਵਾਸਤੇ। ਵੀ ਜਿੰਨੇ ਆਪਣੇ ਘਰਾਂ ਦੇ ਵਿੱਚ ਪਸ਼ੂ ਹੈਗੇ ਆ ਨਾ, ਜੇ ਤਾਂ ਪਹਿਲਾਂ ਹੀ ਚੰਗੇ ਹੈਗੇ ਤਾਂ ਉਹ ਦੇਖੋ ਚੰਗੀ ਗੱਲ ਆ ਨਾ। ਜੇ ਆਪਣੇ ਘਰਾਂ 'ਚ ਹਲਕੇ ਪਸ਼ੂ ਹੈ, ਕੋਈ 10 ਲੀਟਰ ਵਾਲੀ, 12 ਲੀਟਰ ਵਾਲੀ ਆ, ਥੋੜ੍ਹਾ ਡਰਨ ਦੀ ਕੋਸ਼ਿਸ਼ ਕਰਦੀ ਆ ਮੱਝ।
ਸੋ ਬਹੁਤ ਸੋਚ ਸਮਝ ਦੇ ਨਾਲ ਜਿਹੜੀ ਤੁਸੀਂ ਸੀਮਨ ਦੀ ਸਿਲੈਕਸ਼ਨ ਕਰਨੀ ਆ ਮੱਝ ਵਾਸਤੇ, ਉਹ ਝੋਟੇ ਵਰਤਣੇ ਆ ਜਿਨ੍ਹਾਂ ਦੇ ਝੋਟੀਆਂ ਦੁੱਧ 'ਤੇ ਆ ਚੁੱਕੀਆਂ, ਜਾਂ ਤਾਂ ਉਹਨਾਂ ਨੇ livemilking ਦੇਖੀ ਆ ਤੁਸੀਂ ਉਹਨਾਂ ਝੋਟਾਂ ਦੀ, ਜਾਂ ਕਿਸੇ ਮੇਲੇ 'ਚ ਚਵਾਈ ਦੇਖੀ ਆ, ਅਤੇ ਜਾਂ ਫਿਰ ਤੁਸੀਂ ਘਰੇ ਕੋਲ ਜਾ ਕੇ ਦੇਖੀ ਆ, ਜਿੱਥੇ ਤੁਹਾਨੂੰ ਵਿਸ਼ਵਾਸ ਹੈ ਉਹ ਝੋਟੇ ਦਾ ਸੀਮਨ ਵਰਤੋ, ਤਾਂ ਕਿ ਜਿਹੜਾ ਪਸ਼ੂ ਧਨ ਆਪਣਾ ਮੰਨ ਕੇ ਚੱਲੋ ਵੀ ਸਮੇਂ ਦੇ ਹਿਸਾਬ ਦੇ ਨਾਲ ਤਾਂ ਇਹਨਾਂ ਦੀ ਜਿਹੜੀ ਕੁਆਲਿਟੀ ਆ ਉਹ ਚੰਗੀ ਬਣਦੀ ਜਾਵੇ। ਠੀਕ ਆ, ਕੁਝ ਮਹਿੰਗਾਈ ਦਾ ਜ਼ਮਾਨਾ ਗਾ ਅਤੇ ਜੇ ਆਪਾਂ 8-7 ਲੀਟਰ 'ਤੇ ਮੱਝਾਂ ਰੱਖੀ ਰੱਖਾਂਗੇ ਤਾਂ ਆਪਾਂ ਨੂੰ ਮੁਨਾਫਾ ਜਾਂ ਗੁਜ਼ਾਰਾ ਕਰਨਾ ਘੱਟ ਹੋ ਔਖਾ ਹੋ ਜੂ ਜਾਂ ਮੁਨਾਫਾ ਘੱਟ ਹੋਊਗਾ, ਅਤੇ ਫਿਰ ਪਸ਼ੂ ਸਾਂਭਣੇ ਔਖੇ ਹੁੰਦੇ ਆ ਕਿਉਂਕਿ ਖਰਚਾ ਜ਼ਿਆਦਾ ਹੋ ਜਾਂਦਾ ਅਤੇ ਆਮਦਨ ਘੱਟ ਹੈ। ਵੀ ਜੇ ਆਪਾਂ ਮੱਝ ਵੀ ਘਰ ਦੇ ਵਿੱਚ ਰੱਖਣੀ ਆ ਤਾਂ ਪਹਿਲਣ ਝੋਟੀ ਘੱਟ ਤੋਂ ਘੱਟ, ਜਿਵੇਂ ਗਈ ਹੱਦ ਆਪਾਂ ਕਹਿ ਸਕਦੇ ਹਾਂ ਕਿ ਵੈਸੇ ਤਾਂ ਵੱਧ ਹੋਵੇ, 12 ਤੋਂ 13 ਕਿੱਲੋ ਦੇ ਵਿੱਚ ਵਿੱਚ ਆਪਣੇ ਘਰ 'ਚ ਪਹਿਲਣ ਝੋਟੀ ਚਾਹੀਦੀ ਆਪਾਂ ਨੂੰ, ਜੇ ਬਰੀਡ 'ਤੇ ਕੰਮ ਕਰਨਾ ਜਾਂ ਦੁੱਧ 'ਤੇ ਕੰਮ ਕਰਨਾ ਜਾਂ ਨਸਲ 'ਤੇ ਕੰਮ ਕਰਨਾ ਨਾ। ਇਹਦੇ ਨਾਲ ਨਸਲ ਦੇ ਨਾਲ, ਇਸ ਚੀਜ਼ ਦੇ ਨਾਲ ਨਸਲ ਵੀ ਸੁਧਰੂਗੀ ਅਤੇ ਇਨਕਮ ਵੀ ਵਧੂਗੀ। ਪਵਨ ਗਿੱਲ ਨੇ ਮੈਸੇਜ ਕੀਤਾ, ਪਵਨ ਨੇ ਕਹਿੰਦਾ ਕਿਵੇਂ ਆ? ਠੀਕ ਹੈ ਵੀਰੇ, ਠੀਕ ਆ, ਵਧੀਆ, ਤੂੰ ਸੁਣਾ, ਠੀਕ ਠਾਕ ਹੈ? ਅਤੇ ਜੇ ਆਪਾਂ ਹੁਣ 8-7 ਲੀਟਰ ਵਾਲੀਆਂ ਮੱਝਾਂ ਘਰਾਂ 'ਚ ਰੱਖਾਂਗੇ ਤਾਂ ਫਿਰ ਤਾਂ ਮੰਨ ਕੇ ਚੱਲੋ ਵੀਰੇ ਉਹ 'ਚ 20 ਲੀਟਰ ਵਾਲੇ ਮੱਝ ਦੇ ਝੋਟੇ ਦਾ ਸੀਮਨ ਲਵਾ ਕੇ ਵੀ ਕੀ ਕਰਾਂਗੇ, ਦੁੱਧ ਦੀ ਫੇਰ ਪੈਦਾਵਾਰ ਨਹੀਂ ਬਣਨੀ ਨਾ। ਜੇ 12 ਲੀਟਰ ਵਾਲੀ ਪਹਿਲੇ ਸੂਏ ਝੋਟੀ ਆਪਣੇ ਕੋਲ ਘਰ 'ਚ ਹੈਗੀ ਆ ਤਾਂ ਦੂਜੇ ਸੂਏ ਉਸ ਝੋਟੀ ਨੇ ਘੱਟੋ ਘੱਟ ਜਾਣਾ ਗਾ ਵੀ 14-15 'ਤੇ, ਔਰ ਤੀਜੇ ਸੂਏ 16, 17, 18, 20 ਦੇ ਨੇੜੇ ਵੀ ਜਾਣ ਦੇ ਚਾਂਸ ਹੁੰਦੇ ਨੇਗੇ। ਠੀਕ ਹੈ, ਅਤੇ ਜੇ ਨੀਲੀ ਰਾਵੀ ਤਾਂ ਘੱਟੋ ਘੱਟ 12 ਹੋਵੇ, ਜੇ ਮੁਰ੍ਹਾ ਦੀ ਤਾਂ ਘੱਟੋ ਘੱਟ 14, 13, 14, 12 ਤੋਂ ਪਲੱਸ ਬਸ 13, 14 ਦੇ ਟੱਚ ਚਾਹੀਦੇ ਆਪਾਂ ਨੂੰ। ਠੀਕ ਹੈ, ਅਤੇ ਵੈਸੇ ਫਿਲਹਾਲ ਹਜੇ ਤੱਕ ਆਪਣਾ ਜਿਹੜਾ ਨੈਟਵਰਕ ਆ ਸਾਰਾ ਸਹੀ ਚੱਲ ਰਿਹਾ ਹੈਗਾ। ਬਾਕੀ ਸਾਰੇ ਭਰਾ ਕਮੈਂਟ ਕਰਕੇ ਦੱਸ ਦਿਓ ਵੀ ਜਿਹੜੀ ਆਵਾਜ਼ ਕਲੀਅਰ ਆ ਰਹੀ ਹੈ ਮੇਰੇ ਤੁਹਾਡੇ ਕੋਲੇ ਅਤੇ ਨੈਟਵਰਕ ਸਹੀ ਚੱਲ ਰਿਹਾ ਨਾ, ਅਤੇ ਤਾਂ ਕਿ ਮੈਨੂੰ ਵੀ ਕਲੀਅਰ ਹੋ ਜੇ ਵੀ ਸਾਰਾ ਕੁਛ ਸਹੀ ਹੋ ਰਿਹਾ ਹੈਗਾ ਨਾ, ਵੀ ਕਲੀਅਰਟੀ ਆ ਰਹੀ ਕੈਮਰੇ ਦੀ ਨਾ। ਵਧੀਆ ਭਰਾ ਜੁੜ ਰਹੇ YouTube 'ਤੇ ਵੀ ਔਰ Facebook 'ਤੇ ਵੀ, ਅਤੇ ਇਹਨਾਂ ਚੀਜ਼ਾਂ ਨਾਲ ਆਮ ਫਾਰਮਰ ਨੂੰ ਬੜਾ ਹੌਸਲਾ ਮਿਲਦਾ ਗਾ। ਇਹ ਜਿਹੜੀ ਮੱਝ ਆਪਾਂ ਚਵਾਈ ਕਰ ਰਹੇ ਹਾਂ, ਇਹ ਵੀ ਬਿਲਕੁਲ ਆਮ ਫਾਰਮਰ ਦੇ ਘਰੋਂ ਆਪਾਂ ਕਰ ਰਹੇ ਹਾਂ, ਨੌਜਵਾਨ ਵੀਰ ਹੈ। ਠੀਕ ਹੈ, ਇਹਨੂੰ ਪਸ਼ੂਆਂ ਦਾ ਬੜਾ ਸ਼ੌਂਕ ਹੈਗਾ ਅਤੇ ਭਰਾ ਦੀ ਇੱਕ ਅੱਜ ਮੱਝ ਤੜਕੇ ਸੂਈ ਨੀਲੀ ਰਾਵੀ ਦੀ, ਥੋੜ੍ਹੀ ਹਾਈ ਗ੍ਰੇਡਡ ਮੱਝ ਆ, ਉਹ ਵੀ ਚੰਗੀ ਹੈ। ਵੀਰ ਕਹਿੰਦਾ ਜੇ ਦੁੱਧ ਨੂੰ ਚੰਗੀ ਚੱਲ ਪਈ, ਕਹਿੰਦਾ ਖੈਰ ਪਿਛਲੇ ਸਾਲ ਕਹਿੰਦਾ ਦੁੱਧ ਨੂੰ ਚੰਗੀ ਚੱਲੀ ਹੈਗੀ, ਜੇ ਕਹਿੰਦਾ ਦੁੱਧ ਐਤਕੀ ਵਧੀਆ ਕਰ ਗਈ ਤਾਂ ਕਹਿੰਦਾ ਮੰਨ ਕੇ ਚੱਲ ਵੀ ਚਵਾਈ ਉਹਦੀ ਵੀ ਕਰਾਂਗੇ। ਕਹਿੰਦਾ ਅੱਜ ਤੜਕੀ ਸੂਈ ਸੀ, ਕੱਟੇ ਨੂੰ ਜਨਮ ਦਿੱਤਾ ਉਸ ਮੱਝ ਨੇ।
ਗੁਰਪ੍ਰੀਤ ਸਿੰਘ ਚਹਿਲ, ਬਿਲਕੁਲ ਸਹੀ ਗੱਲ ਹੈ ਵੀਰ, YouTube 'ਤੇ ਵੀ ਆਪਣੇ ਨਾਲ ਜੁੜਿਆ ਗੁਰਪ੍ਰੀਤ ਸਿੰਘ ਚਹਿਲ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਪਾਸੇ ਜਿਹੜੇ ਭਰਾ ਜੁੜ ਰਹੇ ਨਾ। ਅਤੇ ਚਲੋ ਆਪਣੇ ਵੱਲੋਂ ਕੋਸ਼ਿਸ਼ ਇਹੀ ਰਹੂ Bhag Singh Farm ਵੱਲੋਂ ਹਮੇਸ਼ਾ ਵੀ ਆਮ ਫਾਰਮਰ ਨੂੰ ਸਹੀ ਸੇਧ ਮਿਲੇ, ਸਹੀ ਚੀਜ਼ ਮਿਲੇ, ਸਹੀ ਬੰਦੇ ਨਾਲ ਉਹਦਾ ਸੰਪਰਕ ਬਣੇ, ਚਾਹੇ ਕੋਈ ਵਪਾਰ ਦੇ ਵਿੱਚ ਹੈ, ਚਾਹੇ ਕੋਈ ਸੀਮਨ ਦੇ ਵਿੱਚ ਹੈ, ਚਾਹੇ ਕੋਈ ਮੇਲਿਆਂ ਦੇ ਵਿੱਚ ਹੈ, ਜਿੱਦਾਂ ਵੀ ਹੈ ਨਾ। ਤਾਂ ਪਸ਼ੂ ਧਨ ਨੂੰ ਉੱਪਰ ਚੁੱਕਣ ਲਈ ਮੇਰੇ ਵੱਲੋਂ ਅਤੇ ਸਾਡੇ ਚੈਨਲ Bhag Singh Farm ਵੱਲੋਂ ਹਰ ਬਣਦੀ ਕੋਸ਼ਿਸ਼ ਹੈ ਨਾ, ਜਿੱਥੋਂ ਤੱਕ ਹੋ ਸਕੀ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਨੂੰ ਜਿਹੜਾ ਮੈਨੂੰ ਖੁਦ ਨੂੰ ਪਸ਼ੂਆਂ ਦੇ ਨਾਲ, ਜਾਨਵਰਾਂ ਨਾਲ ਬੜਾ ਪਿਆਰ ਹੈਗਾ।
ਫਾਰਮਰ ਦੇ ਘਰੇ ਕਿੰਨਾ ਚੁਆਇਆ, ਕਿੰਨਾ ਪਿਲਾਇਆ।
ਸੋ ਬਾਕੀ ਤੜਕੇ ਭਰਾਵਾਂ ਦੇ ਬਹੁਤ ਜ਼ਿਆਦਾ ਕਮੈਂਟਸ ਆਏ ਸੀਗੇ ਅਤੇ ਕੱਲ੍ਹ ਵੀ ਆਏ, ਅੱਜ ਕਮੈਂਟਸ ਤੁਹਾਡੇ ਘੱਟ ਆ ਰਿਹਾ, ਕੁਛ ਭਰਾ ਜੁੜ ਜਾਂਦੇ ਅਤੇ ਨਾਲ ਦੀ ਨਾਲ ਕੱਟ ਜਾਂਦੇ ਹੈਗੇ। ਪਤਾ ਨਹੀਂ ਕੀ ਕਾਰਨ ਆ, ਪਤਾ ਨਹੀਂ ਕੋਈ ਆਵਾਜ਼ ਕੋਈ ਘੱਟ ਆ ਰਹੀ ਹੈ ਜਾਂ ਕੋਈ ਨੈਟਵਰਕ ਦੀ ਪ੍ਰੋਬਲਮ ਆ ਜਾਂ ਫਿਰ ਕੋਈ ਮੰਨ ਕੇ ਚਲੋ ਵੀ ਕਿ ਉੱਦਾਂ ਪ੍ਰੋਬਲਮ ਆ ਨਾ, ਕੋਈ ਕੰਮ ਕਾਰ ਦਾ ਸਮਾਂ ਹੈਗਾ। ਵੈਸੇ ਤਾਂ ਸਾਰਾ ਸ਼ਾਮ ਦਾ ਸਮਾਂ ਹੁਣ ਫਰੀ ਵਾਲੀ ਹੈਗਾ, ਬਾਕੀ ਫਿਰ ਵੀ ਪਤਾ ਨਹੀਂ ਕਿਉਂ ਭਰਾ ਵਿੱਚ ਜੁੜ ਜਾਂਦੇ ਆ ਔਰ ਫਿਰ ਬਾਅਦ 'ਚ ਕੱਟ ਜਾਂਦੇ ਹੈਗੇ। ਸੋ ਇੱਦਾਂ ਨਾ ਵੀਰ ਬਣਿਆ। ਦੇਖੋ ਨਾ, ਤੁਹਾਡੇ ਵਾਸਤੇ ਬਹੁਤ ਵਧੀਆ ਕੰਟੈਂਟ ਕਹਿ ਸਕਦੇ ਹਾਂ, ਬਹੁਤ ਵਧੀਆ ਵੀਡੀਓ ਜਾਂ ਲਾਈਵ ਆਪਾਂ ਨਾ ਹਿੰਮਤ ਕਰਕੇ ਤੁਹਾਡੇ ਵਾਸਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਤੁਹਾਡਾ ਇੰਨੇ ਕੀ ਕੰਮ ਹੈ ਕਿ ਜੁੜੇ ਰਹੋ ਲਾਸਟ ਤੱਕ, ਸਾਰਾ 10 ਮਿੰਟ ਦਾ ਕੰਮ ਆ, ਬੜਾ ਲੰਬਾ ਸਮਾਂ ਨਹੀਂ ਹੈਗਾ। ਡਾਕਟਰ ਬਲਜਿੰਦਰ ਵੀ ਸ਼ਾਇਦ ਜੁੜ ਚੁੱਕਿਆ ਹੈਗਾ, ਪਰ ਕਮੈਂਟ ਨਹੀਂ ਕਰ ਰਿਹਾ ਹੈਗਾ। ਅਤੇ 10 ਮਿੰਟ ਤੁਹਾਨੂੰ ਵੱਧ ਤੋਂ ਵੱਧ 5-7 ਮਿੰਟ ਹੋਰ ਲੈਣੇ ਤੁਹਾਡੇ, ਆਪਾਂ ਫਾਈਨਲ ਚਵਾਈ ਹੋ ਜੂਗੀ। ਠੀਕ ਆ, ਲਾਸਟ ਕਲੀਅਰ ਹੋ ਜੂ ਦੁੱਧ ਕਿੰਨਾ ਕੱਢਦੀ ਆ। ਅਤੇ ਇੱਕ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਬਣੇ, ਗਰੁੱਪਾਂ 'ਚ ਕਰ ਦਿਆ ਕਰੋ ਜਾਂ ਉੱਦਾਂ ਆਪਣੀ ID ਕਰ ਦਿਆ ਕਰੋ ਨਾ, ਤਾਂ ਕਿ ਹਰ ਇੱਕ ਬੰਦੇ ਨਾਲ ID 'ਤੇ 100-200 ਬੰਦਾ ਤਾਂ ਜੁੜੇ ਹੁੰਦਾ, ਮਿੱਤਰ ਪਿਆਰਾ, ਰਿਸ਼ਤੇਦਾਰ, ਦੋਸਤ ਮਿੱਤਰ ਨਾ, ਉਹਨਾਂ ਤੱਕ ਇਹ ਚੀਜ਼ ਪਹੁੰਚ ਜੇ। ਅਤੇ ਕਮੈਂਟਸ ਵੀ ਕਰੀ ਚੱਲਿਆ ਕਰੋ। Sidhu breeding farm, doctor Baljinder, good luck. ਠੀਕ ਹੈ ਵੀਰੇ, ਗੁੱਡ ਲੱਕ, ਧੰਨਵਾਦ। ਅਤੇ ਇਹ ਬਾਈ ਬਲਜਿੰਦਰ ਦਰਾਜ ਤੋਂ। ਅਤੇ ਲਗਭਗ ਬਸ ਚਵਾਈ ਹੋ ਹੀ ਚੁੱਕੀ ਹੈਗੀ, 1-2 ਮਿੰਟ ਲੱਗਣਾ ਤੁਹਾਨੂੰ ਸਾਰਾ ਦੁੱਧ ਆਪਾਂ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਦਿਆਂਗੇ ਵੀ ਕਿੰਨਾ ਦੁੱਧ ਕੱਢਦੀ ਆ। ਭੁੱਚੋ ਕਲਾਂ ਤੋਂ ਜਿਹੜੀ ਚਵਾਈ ਚੱਲ ਰਹੀ ਹੈ ਆਪਣੀ। ਅਤੇ ਹੋਰ ਕਿਸੇ ਭਰਾ ਨੇ ਮਤਲਬ ਕੋਈ ਘਰ ਦੇ ਵਿੱਚ ਕੋਈ 14 ਕਿੱਲੋ ਵਾਲੀ, 15 ਕਿੱਲੋ ਵਾਲੀ, 12 ਕਿੱਲੋ ਵਾਲੀ ਪਹਿਲਣ ਝੋਟੀ 12 13 14 ਕਿੱਲੋ ਵਾਲੀ ਹੈਗੀ ਆ, ਤਾਂ ਜਾਂ ਕੋਈ 16 17 18 ਵਾਲੀ ਵੱਡੀ ਮੱਝ ਹੈ, ਤਾਂ ਉਹਦੀ ਚਵਾਈ ਜ਼ਰੂਰ ਕਰਾਇਆ ਕਰੋ। ਇਹਦੇ ਨਾਲ ਡਾਕਟਰ ਆ ਗਿਆ ਜੀ ਪਵਨ ਗਿੱਲ, ਕਹਿੰਦਾ ਹਾਂ ਹਾਂ ਵੀਰੇ ਆ ਗਿਆ, ਆ ਗਿਆ ਜੀ ਡਾਕਟਰ, ਅੱਜ ਟਾਈਮ ਨਾਲ ਫ੍ਰੀ ਹੋ ਗਿਆ, ਨਹੀਂ ਕੰਮ ਕਾਰ ਥੋੜ੍ਹਾ ਜ਼ਿਆਦਾ ਬਿਜੀ ਰਹਿੰਦਾ ਹੈਗਾ। ਨਾ ਪਸ਼ੂ ਜ਼ਰੂਰ ਦਿਖਾਇਆ ਕਰੋ ਆਪਣੇ ਨਾ, ਜਿੱਦਾਂ ਵੀ ਹੁੰਦੇ ਆ, ਮਤਲਬ ਜੇ ਇਹਨਾਂ ਨਾਲ ਆਪਾਂ ਜੇ ਆਪਾਂ ਅੱਜ 14 ਵਾਲੀ ਬਾਹਰ ਕੱਢਦੇ ਹਾਂ, ਲੋਕਾਂ ਨੂੰ ਦਿਖਾਉਣੇ ਸਾਰੇ ਭਰਾਵਾਂ ਨੂੰ ਨਾ, ਤਾਂ ਕੱਲ੍ਹ ਨੂੰ 15 ਵਾਲਾ ਮੂਹਰੇ ਆਊਗਾ, ਫਿਰ 16 17 18 ਵਾਲਾ ਮੂਹਰੇ ਆਊਗਾ, ਫਿਰ 20 ਵਾਲਾ, ਹੌਲੀ ਹੌਲੀ ਇਸ ਤਰ੍ਹਾਂ ਜਿਹੜੀ ਆਪਣੇ ਧਨ ਪਸ਼ੂ ਧਨ ਦੇ ਵਿੱਚ ਨਾ ਇਹ ਤਰੱਕੀ ਹੋਣੀ ਆਪਣੀ।
ਤੇ ਬਾਕੀ ਚਲੋ ਆਪਾਂ ਆਪਦੇ ਵੱਲੋਂ ਲੱਗੇ ਹੋਏ ਹਾਂ, ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਨਾਂ ਆਊਗਾ, ਕੋਈ ਇਹ ਨਹੀਂ ਕਹੂ ਵੀ ਭਾਈ ਅੱਗ ਲੱਗੀ ਸੀਗੀ ਤੇ ਤੁਸੀਂ ਅੱਗ ਬੁਝਾਉਣ ਨਹੀਂ ਪਾਏ, ਹਾਂ। ਤੇ ਕਿਉਂਕਿ ਥੋੜ੍ਹਾ ਸਮਾਂ ਮੇਰੇ ਪਿੰਡ ਆ, ਠੀਕ ਆ ਬਲਜਿੰਦਰ ਮੇਰੇ ਪਿੰਡ ਫਿਰਦਾ, ਚਾਹ ਚੂਹ ਪੀ ਆਈ ਡਾਕਟਰ, ਠੰਡ ਆ ਗਈ ਹੈ ਨਾ। ਤੇ ਦੌਰ ਹੁੰਦਾ ਹਰ ਇੱਕ ਚੀਜ਼ ਦਾ, ਚਾਹੇ ਫੋਰਨ ਨੂੰ ਜਾਣ ਦਾ ਦੌਰ ਚੱਲਿਆ ਸੀਗਾ। ਵੈਸੇ ਫਿਲਹਾਲ ਬਹੁਤ ਭਰਾ ਇੱਥੇ ਹੀ ਰੱਖ ਲਈ ਮੈਂ ਸਾਹਮਣੇ ਨਾ। ਲਓ ਜੀ, ਦੁੱਧ ਚੋਇਆ ਗਿਆ ਤੇ ਦੇਖ ਲਓ ਬਾਲਟੀ ਬਿਲਕੁਲ ਸਾਹਮਣੇ ਆ ਗਈ। ਐਂ ਕਰੀ, ਕੰਡਾ ਚਲਾ ਕੇ ਨਾ ਉਹ ਲਾਈਟ ਬੰਦ ਰੱਖ ਕੇ ਦੇਖੀ ਵੀ ਮੰਨ ਕੇ ਚੱਲ ਵੀ
ਐਂ ਟੇਢਾ ਜਿਹਾ ਸਲੂਟਰ ਕਰ ਦਿੰਦੇ ਆ। ਇੱਥੇ ਹੀ ਚੱਲ ਮੂਹਰੇ।
ਇੱਥੇ ਹੀ ਲਾ, ਇੱਥੇ ਹੀ। ਇੱਥੇ ਖੜ ਜਾ ਕਰ, ਮੂਹਰੇ ਖੜ।
ਹਾਂ ਕੋਈ ਇਹਦਾ ਹਾਂ ਹਾਂ ਇਹਦੇ ਮੂਹਰੇ ਖੜ ਜੀ। ਲਓ ਜੀ,
ਟੇਢੀ ਕਰਦੇ ਮਗਰਾ ਬਾਲਟੀ ਬਾਈ ਭਲਾ ਜੀ।
ਅਗਲੀ ਚੋਈਏ ਪਵਨਾ ਗੱਲ, ਅਗਲੀ ਚੁਆਈ ਬਸ ਲਾਸਟ ਹੀ ਫਾਈਨਲ ਆ ਪਵਨੇ।
ਆ ਖਾਲੀ ਆ ਬਾਲਟੀ।
ਲਓ ਜੀ, ਇੱਧਰਲੀ ਛੱਡੋ ਜੀ।
ਆ ਹੋ ਗਈ ਜ਼ੀਰੋ ਜੀ।
ਲਓ ਜੀ, ਸਿੰਗਲ ਡਿਜਿਟ ਹੋ ਗਈ, ਠੀਕ ਆ। ਤੇ ਆਹ ਇਹਦੀ ਬਾਲਟੀ ਵੀਰੇ ਖਾਲੀ ਦਿਖਾ ਦੇ ਮੁੱਧੀ ਕਰਕੇ ਸਾਹਮਣੇ ਕੈਮਰੇ ਸਾਹਮਣੇ ਆ, ਬਿਲਕੁਲ ਸਾਹਮਣੇ ਇੱਧਰ ਕੈਮਰੇ ਦੇ। ਹਾਂ, ਘਰ ਦੇ ਮੁੱਧੀ ਕਰਦੇ ਨੂੰ। ਆਹ ਦੇਖੋ ਜੀ, ਠੀਕ ਆ।
ਬਾਬੇ ਨੇ ਦੋ ਪਾਰ ਕਰਾ।
ਤੇ ਬਿਲਕੁਲ ਜ਼ੀਰੋ ਸਿੰਗਲ ਡਿਜਿਟ ਹੈਗੀ। ਤੇ ਇਹਨੂੰ ਦੁਬਾਰਾ ਫੇਰ ਕਰ ਦੇ ਜ਼ੀਰੋ, ਜ਼ੀਰੋ
ਜ਼ੀਰੋ ਕਰ ਬੱਬੂ।
ਜ਼ੀਰੋ ਕਰ ਦਿੰਦੇ ਆ ਵੀ ਸੈੱਟ ਕਰ।
ਕਰ ਦੇ ਵੀਰੇ। ਲਓ ਜੀ, ਤਿੰਨ ਜ਼ੀਰੋਆਂ ਹੋ ਗਈਆਂ, ਹੁਣ ਸਿੰਗਲ ਡਿਜਿਟ ਹੋਊਗੀ ਤਾਂ ਮਤਲਬ ਜ਼ੀਰੋ ਹੋ ਗਈ, ਤੋਂ ਬਾਅਦ ਕਲੀਅਰ ਹੋ ਜੂ ਤੁਹਾਨੂੰ, ਠੀਕ ਆ। ਬਾਈ ਸਿੰਗਲ ਹੋ ਗਈ ਤਾਂ ਮਤਲਬ ਜ਼ੀਰੋ ਹੈ। ਆਹ ਦੇਖੋ ਜ਼ੀਰੋ ਹੋ ਗਈ, ਠੀਕ ਆ। ਲਓ ਜੀ, ਦੁੱਧ ਪਾ ਰਹੇ ਹਾਂ ਆਪਾਂ, ਹੁਣ ਤੁਹਾਨੂੰ ਦਿਖਾ ਦਾਂਗੇ ਕਿੰਨਾ ਹੋਇਆ। ਕੰਡੇ ਉੱਤੇ ਰੱਖੋ। ਹਾਂ ਵੀਰੇ, ਜ਼ੀਰੋ ਹੋਈ ਸੀ, ਸਿੰਗਲ ਡਿਜਿਟ ਆਈ, ਕੰਡੇ ਉੱਤੇ ਹੀ ਲੱਗਿਆ ਵਾ, ਠੀਕ ਆ। ਬਾਕੀ ਤੁਹਾਨੂੰ ਫਾਈਨਲ ਜਦੋਂ ਦੁੱਧ ਯਾਰ ਉੱਪਰ ਆਊਗਾ ਨਾ, ਉਹ ਸਾਰਾ ਤੁਹਾਨੂੰ ਕੰਡੇ ਦੇ ਬਿਲਕੁਲ ਐਂ ਕਲੀਅਰ ਕਰਾਵਾਂਗੇ ਆਪਾਂ। ਕਸਰ ਕਿਉਂ ਛੱਡਾਂਗੇ, ਆਪਾਂ ਨੂੰ ਕੀ ਲੋੜ ਆ ਕਸਰ ਛੱਡਣ ਦੀ। ਤਸੱਲੀ ਕਰਾਵਾਂਗੇ ਤੁਹਾਡੀ, ਜਿਹੜੇ ਸਾਰੇ ਭਰਾ ਸਮਾਂ ਕੱਢ ਕੇ ਜੁੜੇ ਹੋਗੇ। ਹੁਣ ਤੁਹਾਨੂੰ ਇੱਕ ਚੀਜ਼ ਦਿਖਾਊਂ ਮੈਂ ਤਾਂ ਤੁਸੀਂ ਨੋਟ ਕਰਿਓ, ਬਹੁਤ ਜ਼ਰੂਰੀ ਗੱਲ ਕਰਨੀ ਤੁਹਾਡੇ ਨਾਲ ਇੱਕ ਮੈਂ, ਬਹੁਤ ਜ਼ਰੂਰੀ, ਠੀਕ ਆ। ਤੇ ਲਓ ਦੇਖੋ ਜੀ, ਦੁੱਧ ਪੈ ਚੁੱਕਿਆ। ਪਹਿਲਾਂ ਤੁਹਾਨੂੰ ਫੇਸਬੁੱਕ ਵਾਲ ਨੂੰ ਦਿਖਾਉਣਾ ਗਾ। ਇਹ ਦੇਖੋ ਜੀ, 7 ਕਿਲੋ 650 ਗ੍ਰਾਮ। ਲਓ ਦੱਸੋ ਜੀ, ਫੇਸਬੁੱਕ ਵਾਲੇ ਕਲੀਅਰ ਹੈ ਜੀ? 7 ਕਿਲੋ 650 ਗ੍ਰਾਮ ਕਲੀਅਰ ਹੋ ਰਿਹਾ ਤੁਹਾਨੂੰ ਫੇਸਬੁੱਕ ਵਾਲ ਨੂੰ?
ਠੀਕ ਹੈ, 7 ਕਿਲੋ 650 ਗ੍ਰਾਮ। ਲਓ ਜੀ, ਕਲੀਅਰ ਆ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆਪਾਂ YouTube ਵਾਲੇ ਨੂੰ। ਲਓ ਜੀ, 7 ਕੱਲ੍ਹ ਦੀ ਜਿਹੜੀ ਸ਼ਾਮ ਨੂੰ ਚਵਾਈ ਹੋਈ ਸੀ 7 ਕਿਲੋ 600 ਗ੍ਰਾਮ ਹੋਈ ਸੀ, 50 ਗ੍ਰਾਮ ਸਾਨੂੰ ਝੱਗ ਦਾ ਫਰਕ ਪਿਆ। ਹੁਣ ਬਿਲਕੁਲ ਜਿੰਨਾ ਦੁੱਧ ਕੱਲ੍ਹ ਸੀਗਾ ਓਨਾ ਦੁੱਧ ਨਿੱਟ ਹੁਣ ਨਿਕਲਿਆਗਾ। ਠੀਕ ਹੈ, ਬਿਲਕੁਲ ਵੀ ਇਹ ਨਹੀਂ ਹੈ ਵੀ 7 ਕਿਲੋ 600 ਗ੍ਰਾਮ ਤੋਂ 8 ਕਿਲੋ 600 ਗ੍ਰਾਮ ਹੋ ਜੇ ਜਾਂ 6 ਕਿਲੋ 600 ਗ੍ਰਾਮ ਹੋ ਜੇ, ਵੀ ਕਿਲੋ 1.5 2 ਕਿਲੋ ਦਾ ਫਰਕ ਪੈ ਜੇ, ਸਿਰਫ 50 ਗ੍ਰਾਮ ਦਾ ਫਰਕ ਪਿਆਗਾ। ਰਾਤ 7 ਕਿਲੋ 600 ਗ੍ਰਾਮ ਸੀਗਾ ਤੇ ਅੱਜ 7 ਕਿਲੋ 650 ਗ੍ਰਾਮ ਹੋਇਆਗਾ। ਠੀਕ ਆ, ਤੜਕੇ ਜਿਹੜਾ 7 ਕਿਲੋ 950 ਗ੍ਰਾਮ ਹੋਇਆ ਸੀਗਾ। ਲੈ ਸੁਖਜੀਤ ਕਰ ਦੇ ਵੀ ਕੈਲਕੂਲੇਟਰ।
15 ਕਿਲੋ।
15 ਕਿਲੋ 550 ਗ੍ਰਾਮ ਬਣ ਗਿਆ। ਠੀਕ ਆ, 7 ਕਿਲੋ 900 ਗ੍ਰਾਮ ਤੜਕੇ ਹੋਇਆ ਸੀਗਾ, 7 ਕਿਲੋ 650 ਗ੍ਰਾਮ ਅੱਜ ਹੋ ਗਿਆ। ਠੀਕ ਆ, ਕਿਉਂਕਿ ਜਿਹੜੀ ਕੱਲ੍ਹ ਸ਼ਾਮ ਦੀ ਚਵਾਈ ਉਹ ਖਾਲੀ ਕਰਤੀ ਸੀ ਆਪਾਂ, ਉਹ ਨਿਬੜ ਗਿਆ ਸੀਗਾ। ਸਮੇਂ ਤੋਂ ਸਮੇਂ ਚੋ ਕੇ ਆਪਾਂ ਤੜਕੇ 7 ਕਿਲੋ 900 ਗ੍ਰਾਮ ਹੋਇਆ, ਹੁਣ 7 ਕਿਲੋ 650 ਗ੍ਰਾਮ ਹੋਇਆ। ਠੀਕ ਆ, 15 ਕਿਲੋ 550 ਗ੍ਰਾਮ, 15 ਕਿਲੋ 550 ਗ੍ਰਾਮ ਪਹਿਲਾਂ ਟੁੱਟੀ ਦੁੱਧ ਹੋ ਗਿਆ।
ਹਾਂਜੀ।
ਬਾਹਲੇ ਭਰਾ ਪੁੱਛਦੇ ਸੀਗੇ ਦੰਦ ਕਿੰਨੇ ਆ। ਕੱਲ੍ਹ ਨੂੰ ਇਹਦੀ ਵੱਖਰੀ ਸਪੈਸ਼ਲ ਤੁਹਾਨੂੰ ਸਾਰਾ ਡਿਟੇਲ ਦੱਸਾਂਗੇ, ਕਾਹਲ ਨਹੀਂ ਕਰਨੀ, ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਸਾਰੀ ਡਿਟੇਲ ਦਿਖਾਵਾਂ, ਝੋਟੀ ਦੇ ਦਰਸ਼ਨ ਵੀ ਕਰਾਵਾਂਗੇ, ਕਿਉਂਕਿ ਹੁਣ ਰਾਤ ਆ ਗਈ, ਰਾਤ ਨੂੰ ਝੋਟੀ ਦਿਖਾਉਣੀ ਥੋੜ੍ਹੀ ਔਖੀ ਆ ਨਾ, ਉਨੀ ਜਿਹੜੀ ਸਾਫ਼ ਨਹੀਂ ਦਿਸਦੀ ਗੀ। ਦਿਨੇ ਮੰਨ ਲਾ ਇਹਦੀ ਜਿਹੜੀ ਸਾਰੀ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਠੀਕ ਆ ਵੀਰੇ ਸੁਖਜੀਤ, ਹੈ ਨਾ, ਧੰਨਵਾਦ ਤੁਹਾਡਾ ਬਹੁਤ, ਤੁਸੀਂ ਮਿਹਨਤ ਕੀਤੀ ਤੁਹਾਡੀ ਨਾ, ਬਿਲਕੁਲ ਜੈਨੂਅਨ ਦੁੱਧ।
ਠੀਕ ਹੈ।
ਵੀਰ ਨੂੰ ਵਧਾਈਆਂ ਜ਼ਰੂਰ ਦੇਣੀਆਂ ਨੇ, ਠੀਕ ਆ, ਜਿੰਨਾ ਦੁੱਧ ਹੈ ਵੀਰ ਨੇ ਸਾਹਮਣੇ ਰੱਖਿਆ ਗਾ। ਤੇ ਬਾਕੀ ਹੈਪੀ ਕਿੱਧਰ ਗਵਾਚ ਗਿਆ?
ਆ ਵੀ
ਆਹ ਸੀ ਬਾਈ।
ਆ ਜਾਓ ਆ ਜਾਓ,
ਬਾਈ ਪਹਿਲੀ ਗੱਲ ਤਾਂ ਤੁਹਾਡਾ ਆਉਣ ਵਾਲਿਆਂ ਦਾ ਧੰਨਵਾਦ, ਹੱਥ ਬੰਨ੍ਹ ਕੇ ਬੇਨਤੀ ਆ ਲੱਖੇ ਬਾਈ।
ਐਂ ਕਰ ਹੈਪੀ ਵੀਰੇ, ਇੱਕ ਮੈਕ ਲਾ ਕੇ ਲੈ ਕੇ ਜਾ ਮੈਥੋਂ, ਮੇਰਾ ਤੋਂ ਲੈ ਜੇਬ ਤੋਂ ਲਾ ਲਾ, ਦੋ ਮੈਕ ਲੱਗੇ, ਊਂ ਥੋੜ੍ਹਾ ਉੱਚੀ ਵੀ ਰੱਖੀ, ਕੋਈ YouTube ਵਾਲੇ ਤੇ ਮੈਕ ਹੈ ਨਹੀਂ ਆਪਣੇ ਕੋਲ, ਇੱਕ ਫੋਨ ਤੇ ਮੈਕ ਹੈਗਾ।
ਤੇ ਲੱਖੇ ਬਾਈ ਪਹਿਲੀ ਗੱਲ ਤਾਂ ਜੀ ਆਇਆਂ ਨੂੰ ਬਾਈ, ਧੰਨਵਾਦ ਬਾਈ ਤੁਹਾਡਾ ਲੱਖੇ ਵੀਰੇ ਆਉਣ ਦਾ, ਤੇ ਬਾਈ ਜੱਗੇ ਤੇਰਾ ਵੀ ਧੰਨਵਾਦ ਬਾਈ ਬਹੁਤ ਬਹੁਤ ਆਉਣ ਦਾ।
ਧੰਨਵਾਦ ਵੀਰੇ ਤੁਹਾਡਾ ਜੀ। ਹਾਂਜੀ
ਜ਼ਰੂਰ ਵੀਰੇ।
ਪਰ ਅੱਜ ਦੁੱਧ ਦਾ ਦੁੱਧ ਆਪਾਂ ਪਾਣੀ ਦਾ ਪਾਣੀ ਆਪਾਂ ਕਰਤਾ, ਠੀਕ ਆ ਨਾ।
ਜੀ, ਬਿਲਕੁਲ ਜੀ
ਅੱਜ ਦੁੱਧ ਦਾ ਪਾਣੀ ਕਰਦਾ ਆਪਾਂ ਨੂੰ ਜੋਧੇ ਤੇ ਬਹੁਤ ਜ਼ਿਆਦਾ ਆਸ ਸੀ, ਪਰ ਜਦੋਂ ਆਪਾਂ ਪਰਮਾਤਮਾ ਨੂੰ ਮੰਨ ਕੇ ਚੱਲਣਾ ਹੈਗਾ, ਆਪਾਂ ਮਿਹਨਤ ਕਰਨੀ ਆ।
ਜੀ
ਹੁਣ ਆਪਣੀ 8 ਸਾਲਾਂ ਦੀ ਇਹ ਮਿਹਨਤ ਅੱਜ ਰੰਗ ਲੈ ਆਈ, ਅੱਜ ਆਪਣੀ ਆ ਮਿਹਨਤ ਹੈ, ਹਾਂ ਜਿੰਨੀ ਹੈ, ਹਾਂ ਪਰਮਾਤਮਾ ਦੇ ਵੀ 15 ਤੋਂ ਬਾਹਰ ਝੋਟੀ ਨੇ ਦੁੱਧ ਜਗਾਤਾ, ਪਹਿਲਣ ਝੋਟੀ ਹੈ।
ਬਿਲਕੁਲ, ਜਿੰਨੀ ਹੈ ਦੇਖੋ ਪਰਮਾਤਮਾ ਨੇ ਸਾਹਮਣੇ ਦਿਖਾਤੀ ਆਪਾਂ ਨੂੰ,
ਹਾਂ ਬਹੁਤ ਜ਼ਿਆਦਾ ਮੈਂ ਕਹਿੰਦਾ ਵੀ ਪਰਮਾਤਮਾ ਨੇ, ਮੈਂ ਕਹਿੰਦਾ ਵੀ ਇੱਦਾਂ ਹੀ ਫਾਰਮਾਂ ਦੇ ਘਰਾਂ 'ਚ ਝੋਟੀਆਂ ਪੈਦਾ ਹੋਣ ਤਾਂ ਆਪਾਂ ਅੱਗੇ ਜਾਵਾਂਗੇ।
ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ। ਹਾਂਜੀ,
ਬਰੀਡ ਦਾ ਜੇ ਆਪਾਂ ਕਹਿ ਦਈਏ ਨਾ ਵੀ ਇੱਥੋਂ ਪਤਾ ਲੱਗਦਾ ਵੀ 8 ਸਾਲਾਂ ਦੀ ਅੱਜ ਆਪਣੀ ਮਿਹਨਤ ਨੇ ਅੱਜ ਰੰਗ ਲਿਆ ਤਾ।
ਸੱਚੇ ਦਿਲੋਂ ਤਨਦੇਹੀ ਨਾਲ ਤੁਸੀਂ ਮਿਹਨਤ ਜਿਹੜੀ ਕਰ ਰਹੇ ਸੀਗੇ ਉਹਦਾ ਫਲ ਮਿਲਿਆ ਜਨਾ।
ਹਾਂਜੀ, ਅੱਜ ਸਾਨੂੰ ਉਹਦਾ ਯਾਨੀ ਮਤਲਬ ਵੀ ਸਤਿਗੁਰ ਨੇ ਫਲ ਬਖਸ਼ਤਾ।
ਹਾਂ ਵੀਰੇ, ਤੇ ਹੈਪੀ ਆਪਣਾ ਬੈਚ ਤਾਂ ਤੁਹਾਨੂੰ ਕੁਛ ਭਰਾ ਤਾਂ ਜਾਣਦੀ ਆ ਤਕਰੀਬਨ, ਪਰ ਫਿਰ ਵੀ ਜਿਹੜੇ ਆਪਣੇ ਫੋਲੋਅਰਸ ਉਹਨਾਂ ਨੂੰ ਆਪਣਾ ਐਡਰੈਸ ਤੁਹਾਡਾ ਤੇ ਬਾਈ ਦਾ ਸਾਂਝਾ ਜ਼ਰੂਰ ਕਰ ਦਿਓ, ਤੁਹਾਡੇ ਬਾਰੇ ਪਹਿਲਾਂ ਦੱਸ ਦਿਓ ਵੀ ਆਪਣਾ ਨਾਮ।
ਹਾਂਜੀ ਹਾਂ ਬਾਈ, ਰਾਮਪੁਰਾ ਫੂਲ ਸ਼ਹਿਰ ਆਪਣਾ, ਹੈਪੀ ਮੇਰਾ ਨਾਂ ਜੀ, ਤੇ ਰਾਮਪੁਰਾ ਫੂਲ ਸ਼ਹਿਰ ਆਪਣਾ ਸਟੈਲਕੋ ਫੈਕਟਰੀ ਦੇ ਕੋਲੇ ਆਪਣਾ ਘਰ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਜੀ, ਅੱਛਾ,
ਤੇ ਜਿਹੜਾ ਵੀ ਜੋਧਾ ਝੋਟਾ ਹੈਗਾ ਆਪਣਾ, ਇਹਦੀ 8 ਸਾਲ ਦੀ ਉਮਰ ਹੋ ਗਈ, ਮਾਂ ਦਾ ਦੁੱਧ 17 ਕਿਲੋ ਪਹਿਲੇ ਸੂਏ ਦਾ ਜੀ ਇਹਦਾ।
ਹਾਂਜੀ ਠੀਕ ਹੈ।
ਇਹਦੀ ਮਾਂ ਵੀ ਆਪਣੇ ਕੋਲ ਹੈਗੀ ਆ, ਇਹਦੀ ਭੈਣ ਵੀ ਆਪਣੇ ਕੋਲੇ ਹੈਗੀ ਆ, ਇਹਦੀ ਧੀ ਵੀ ਆਪਣੇ ਕੋਲੇ ਆ।
ਧੀ ਇਹ ਆ ਗਈ ਆਪਣੇ ਕੋਲ ਸਾਹਮਣੇ
ਧੀ ਇਹ ਆ ਗਈ, ਦੋ ਤਿੰਨ ਆਪਣਾ ਤਿੰਨ ਧੀਆਂ ਆਪਣੇ ਕੋਲੇ ਆ, ਕੁਛ ਕੁ ਬੱਚੇ ਆਪਣੇ ਕੋਲੇ ਛੋਟੇ ਆ ਜੀ।
ਜੀ।
ਬਾਕੀ AI ਦਾ ਆਪਣਾ ਕੰਮ ਹੈਗਾ ਤੇ ਆਪਣੇ ਕੋਲੇ ਜਿਹੜੇ ਬੁੱਲ ਆਪਣੇ ਕੋਲੇ ਰੱਖੇ ਨੇ, ਉਹਨਾਂ ਦੀਆਂ ਧੀਆਂ ਦੀਆਂ ਸਭ ਦੀਆਂ ਲਾਈਵ ਮਿਲਕਿੰਗਾਂ ਹੋਣਗੀਆਂ।
ਹਾਂਜੀ ਹਾਂਜੀ,
ਫਾਰਮਰ ਵੀਰ ਇਹ ਨਾ ਸੋਚਣ ਵੀ ਅਸੀਂ ਸੀਮਨ ਲਵਾਉਣਾ ਵੀ ਸਾਡੇ ਮਨ 'ਚ ਸ਼ੰਕਾ ਹੋਊਗੀ ਦੁੱਧ ਦਊ ਜਾਂ ਨਾ ਦਊ।
ਬਿਲਕੁਲ ਬਿਲਕੁਲ।
ਪਰ ਬਾਈ ਅਸੀਂ ਇੱਕ ਥੱਪੜ ਕੇ ਇਹ ਗੱਲ ਕਹਿੰਦੇ ਆ ਵੀ ਦੁੱਧ ਦੇਣੀ ਆ, ਪਰ ਜੇ ਫਾਰਮਰ ਸਾਂਭੂਗਾ ਹੀ ਨਾ, ਗਾਲੀ ਕਿੱਲੇ ਨਾਲ ਹੋਊਗਾ, ਉਹ ਦੁੱਧ ਨਹੀਂ ਦਿੰਦੀ, ਉਹਨੇ ਦੁੱਧ ਦੇਣਾ ਨਹੀਂਗਾ।
ਉਹ ਵੱਖਰੀ ਗੱਲ ਹੈ, ਉਹ ਵੱਖਰੀ ਆ। ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਜੋਧਾ ਝੋਟੇ ਦਾ ਨਾਮ ਰੱਖਿਆ ਹੋਇਆ ਹੈਗਾ।
ਜੋਧਾ ਝੋਟਾ ਇਹ ਬਕਰਾਂਤ ਦਾ ਬੱਚਾ ਜੀ।
ਬਕਰਾਂਤ ਤਕਰੀਬਨ ਸਾਰੇ ਭਰਾ ਜਾਣਦੇ ਹੋਣਗੇ।
ਹਾਂਜੀ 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 ਹਾਂਜੀ, ਕਰੜ ਪਿੰਡ
ਉਹ ਕਰੈੜ ਵਾਲੇ ਪਿੰਡ 'ਚ ਸੀ ਪਹਿਲਾਂ। ਬਹੁਤ ਮੈਨੂੰ ਵੀ ਜੇ ਆਪਾਂ ਕਹੀਏ ਸਾਰੇ ਝੋਟਾਂ 'ਚ ਵੱਡਾ ਝੋਟਾ ਹੋ ਸਕਦਾ ਨਾ ਉਹ।
ਬਹੁਤ ਵੱਡਾ ਬਾਈ ਸਾਹਣ ਸੀ, ਆਪਾਂ ਸੇਲ ਕਰਤਾ ਸੀਗਾ। ਤੇ ਬਾਕੀ ਆਇਆ ਬਾਈ ਉਹ ਅਰਜਨ ਦਾ ਡਾਇਰੈਕਟ ਬੱਚਾ ਸੀ, 26 ਕਿਲੋ 400 ਗ੍ਰਾਮ ਉਹਦੀ ਮਾਂ ਦਾ ਰਿਕਾਰਡ ਸੀ ਵਿਕਰਾਂਤ ਦੀ ਦਾ।
ਅਰਜਨ ਕੁੰਗੜ ਦਾ। ਵਿਕਰਾਂਤ ਦੇ, ਵਿਕਰਾਂਤ ਦਾ ਬੱਚਾ ਆ ਗਿਆ ਜੋਧਾ।
ਹਾਂਜੀ, ਤੇ ਆਪਣਾ ਜੋਧਾ ਆ ਗਿਆ ਜੀ, ਤੇ ਉਹਦੀ ਧੀ ਆਪਣੇ ਕੋਲੇ ਗਾਹਾਂ ਯਾਰ।
ਠੀਕ ਹੈ, ਜੋਧਾ ਆਪਣੇ ਕੋਲ ਆ। ਠੀਕ ਆ, ਠੀਕ ਆ। ਤੇ ਵੀਰੇ ਹੈਪੀ ਤੇਰਾ ਨੰਬਰ
ਨੰਬਰ ਬੋਲੀ ਕੁਛ
ਧਿਆਨ ਚ।
7717 ਜੀ।
ਹਾਂਜੀ
405612 ਜੀ।
ਜੀ, ਹੋ ਗਏ 10 ਅੱਖਰ ਪੂਰੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇਹ ਵੀਰ ਆਪਾਂ ਨੂੰ ਪੁੱਛੋ ਆ ਗਿਆ ਨਾ ਵੀਰੇ, ਮੈਂ ਨੇੜੇ ਕਰਦੇ ਵੀਰੇ। ਤੇ ਤੁਹਾਨੂੰ ਵੀ ਬੜਾ ਸ਼ੌਂਕ ਆ ਫਿਰ ਪਸ਼ੂਆਂ ਨਾਲ ਨਾ?
ਹਾਂਜੀ ਹਾਂਜੀ, ਪੂਰਾ ਸ਼ੌਂਕ ਹੈ ਜੀ।
ਠੀਕ ਆ, ਠੀਕ ਆ। ਤੇ ਘਰ 'ਚ ਵੈਸੇ ਆਹੀ ਆਪਣੇ ਕੋਲ 8 10 7 8 ਪਸ਼ੂ ਆ ਨਾ ਜਿੰਨੇ ਹੈਗੇ ਹੈਗੇ?
ਹਾਂਜੀ ਹਾਂਜੀ ਹਾਂਜੀ, 10 ਕੁ ਪਸ਼ੂ ਹੈਗੇ ਆ ਜੀ।
ਠੀਕ ਆ, ਠੀਕ ਆ। ਜਿਹੜੀ ਤੜਕੇ ਮੱਝ ਸੂਈ ਆ ਉਹਨੇ ਕੱਟੇ ਨੂੰ ਜਾਣਾ ਦਿੱਤਾ ਨਾ, ਤੇ ਉਹਦੀ ਵੀ ਜੇ ਆਪਾਂ ਗੱਲ ਕਰਦੇ ਜੇ ਸੁੱਖ ਰਹੀ ਤਾਂ
ਹਾਂਜੀ ਹਾਂਜੀ ਹਾਂਜੀ। ਹਾਂਜੀ, ਵਧੀਆ livemilking ਕਰਾਵਾਂਗੇ ਜੀ।
ਚੱਲ ਜੀ। ਹਾਂ, ਉਹ ਵੀ 14 15 16 ਤੋਂ ਜਿਵੇਂ ਗਈ ਤਾਂ ਜਿੰਨੀ ਬਾਗੀ ਨਾ।
ਹਾਂਜੀ ਹਾਂਜੀ ਹਾਂਜੀ।
ਵੈਸੇ ਜਿਵੇਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਜਾਂ ਸਿਆਣੇ ਬੰਦੇ ਆਪਾਂ ਕਹਿ ਦਈਏ ਤੇ ਵੀ ਜੇ 15 16 ਹੈਪੀ ਬਈ ਹੈ ਨਾ ਦੁੱਧ ਆਮ
ਹਾਂ, 17 ਤੇ 18।
ਬਹੁਤ ਆ ਰੂਟੀਨ ਚ ਬਾਈ,
ਮੱਝ ਰੂਟੀਨ 'ਚ ਕੱਢਦੀ ਆ 15 16, ਬਾਕੀ ਪਹਿਲਾਂ ਨੂੰ ਤਾਂ ਬਹੁਤ ਵੱਡੀ ਗੱਲ ਹੀ ਹੈ।
ਬਹੁਤ ਵੱਡੀ ਗੱਲ ਆ ਬਾਈ।
ਹਾਂ, ਜੇ ਦੂਜੇ ਤੀਜੇ ਸੂਏ ਮੱਝ 15 16 ਤੇ ਘਰ ਦੁੱਧ ਕੱਢਦੀ ਆ ਤਾਂ ਗੱਲਬਾਤ ਹੈਗੀ ਆ ਮਤਲਬ।
ਹਾਂਜੀ, ਗੱਲਬਾਤ ਹੈਗੀ ਆ ਬਾਈ।
ਹਾਂ, ਉਹ ਚੋਂ ਬਰੀਡ ਜਿੱਦਾਂ ਮਰਜ਼ੀ ਤਿਆਰ ਕਰ ਲਈਏ।
ਹਾਂਜੀ, ਬਰੀਡ ਬਾਕੀ ਬਾਈ ਮੇਨ ਵੀਰੇ ਗੱਲ ਮੈਂ ਉਹੀ ਕਰਦਾ ਨਾ, ਇਹ ਮੈਂ ਝੋਟੇ ਵਾਲਿਆਂ ਨੂੰ ਇੱਕ ਹੱਥ ਬੰਨ ਕੇ ਇਹ ਬੇਨਤੀ ਹੈ, ਪਹਿਲੀ ਗੱਲ ਵੀ ਤੁਸੀਂ 2.5 ਸਾਲ ਦੀ ਦਾ ਸੀਮਨ ਬੈਂਕ ਨਾ ਖਿੱਚਿਆ ਕਰੋ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, 2.5 ਸਾਲ ਦਾ ਸੀਮਨ ਬੈਂਕ ਨਾ ਖਿੱਚਿਆ ਕਰੋ। ਪਹਿਲਾਂ ਨਾ ਤੁਸੀਂ ਬੱਚੇ ਦੇਖੋ ਆਪਦੇ ਘਰੇ ਜਮਾਓ, ਪਤਾ ਲੈ ਕੇ ਵੀ ਯਾਰ ਕਿਹੋ ਜਿਹੇ ਬੱਚੇ ਜੰਮਦਾ।
ਹੂੰ
ਬੱਚੇ ਨੂੰ ਇੱਕ ਨੂੰ ਹੀ ਆਪਦੇ ਘਰੇ ਪਾਲ ਲਓ ਆਪਾਂ, ਉਹਨੂੰ ਚਵਾ ਦਿਓ।
ਹੂੰ
ਜੇ ਤਾਂ ਧੀ ਦੁੱਧ ਕੱਢਦੀ ਆ ਤਾਂ ਉਹਨੂੰ ਗਾਹਾਂ ਫੀਲਡ 'ਚ ਲਵਾ ਦਿਓ, ਨਹੀਂ ਘਰ ਨਾ ਮਾਰੋ।
ਹੂੰ ਹੂੰ। ਜਾਂ ਘੱਟੋ ਘੱਟ ਮਾਂ ਦਾ ਸਾਰਾ ਸਾਹਮਣੇ ਲੋਕਾਂ ਦੇ ਨਿਰਾਲਾ ਹੋਇਆ ਹੋਵੇ ਨਾ।
ਹਾਂ, ਮਾਂ ਹੋਈ ਹੋਵੇ।
ਇੱਕ ਗੱਲ ਤੇਰੀ ਹੈਪੀ ਰੋਕਦਾ ਵੀਰੇ ਹਨਾ, ਇੱਕ ਸਾਰੇ ਭਰਾਵਾਂ ਨੂੰ ਜਿਹੜੇ ਭਰਾ ਸੀਮਨ ਵੇਚਦੇ ਆ, ਚਾਹੇ ਉਹ ਸਪਲਾਇਰ ਹੈ, ਚਾਹੇ ਉਹ ਡਾਕਟਰ ਹੈ, ਤੇ ਚਾਹੇ ਕੋਈ ਮੇਰੇ ਵਰਗਾ ਜਾਂ ਤੇਰੇ ਵਰਗਾ ਕੋਈ ਵੀ ਝੋਟਾ ਘਰੇ ਰੱਖ ਕੇ ਅੱਗੇ ਸਪਲਾਈ ਕਰਾਉਂਦਾ ਡਾਕਟਰ ਤੋਂ ਨਾ, ਤਾਂ ਉਹ ਵੀਰ ਨੂੰ ਦੇਖੋ ਉਹਦੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਨਾ, ਜੇ ਉਹਨੂੰ ਲੱਗਦਾ ਵੀ ਮੇਰੀ ਮੱਝ 7 8 10 ਕਿੱਲੋ ਵਾਲੀ ਹੈਗੀ ਤਾਂ ਉਹ ਸੀਮਨ ਨਾ ਵੇਚੇ ਹਨਾ।
ਹਾਂਜੀ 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 ਬਾਈ, ਹਾਂਜੀ ਬਾਈ, ਹਾਂਜੀ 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 ਬਾਈ, ਹਾਂਜੀ ਬਾਈ। ਸੀਮਨ ਨਾ ਵਿੱਚ ਨਹੀਂ ਬਾਈ। ਹਾਂਜੀ
ਠੀਕ ਹੈ, ਤੁਹਾਡਾ ਪਸ਼ੂ ਮੇਲੇ 'ਚ ਪਹਿਲਾ ਨੰਬਰ ਲਾ ਗਿਆ, ਦੂਜਾ ਲਾ ਗਿਆ, ਚੌਥਾ ਲਾ ਗਿਆ, ਉਹ ਵੱਖਰੀ ਗੱਲ ਹੈ।
ਹਾਂਜੀ ਹਾਂਜੀ, ਵੱਖਰੀ ਗੱਲ ਆ ਬਾਈ।
ਪਰ ਜੇ ਤੁਹਾਡੇ ਘਰੇ ਦੇਖੋ ਲੋਕਾਂ ਨੂੰ ਤੁਸੀਂ ਕੈਮਰੇ ਮੂਹਰੇ 20 ਕਹਿ ਦੋ, ਮੰਨ ਹੀ ਲੈਣਾ, ਕਹਿਣ ਦਾ ਹੀ ਆ।
ਹਾਂਜੀ, ਮੰਨਣਾ ਬਾਈ। ਹਾਂ
ਤੇ ਮੇਰੇ ਵਰਗੇ ਤੇਰੇ ਵਰਗੇ ਨਵੇਂ ਫਾਰਮਰਾਂ ਨੇ ਆਖਣਾ ਵੀ 20 ਕਿੱਲੋ ਦੁੱਧ ਹੈ, ਝੋਟਾ ਮੇਲੇ ਦੇ ਪਹਿਲੇ ਨੰਬਰ ਤੇ ਹੈ ਤੇ ਸੀਮਨ ਵਰਤੋ।
ਹਾਂ, ਪਹਿਲੇ ਨੰਬਰ। ਹਾਂ,
ਤੇ ਹਾਲਾਂਕਿ ਦੁੱਧ ਹੁੰਦਾ 7 8 10 6 12।
ਪਰ ਬਾਈ ਇੱਕ ਗੱਲ ਲੱਖੇ, ਮੈਂ ਤੁਹਾਡੀ ਗੱਲ ਉਹ ਕਰਦਾ ਕਦੇ ਵਾਸਤੇ ਝੋਟਾ ਚੈਂਪੀਅਨ ਲੱਗਿਆ ਸੀਮਨ ਨਾ ਵਰਤੋ।
ਹਾਂਜੀ।
ਹੁਣ ਆਪਣਾ ਝੋਟਾ ਜੋਧਾ ਅੱਜ ਤੱਕਰ ਨਾ ਤਾਂ ਕੋਈ ਚੈਂਪੀਅਨ ਆ ਉਹ, ਨਾ ਕਿਤੇ ਅਸੀਂ ਉਹ ਅੱਜ ਤੱਕ ਰਿੰਗ 'ਚ ਲੈ ਕੇ ਗਏ ਆ, ਨਾ ਕਦੇ ਮੇਲਾ।
ਮੈਂ ਨਹੀਂ ਦੇਖ ਪਟੂਆ ਦੇਖਿਆ ਤਾਂ ਮੈਂ ਵੀ ਨਹੀਂ ਗਾ। ਕਿੰਨੇ ਟਾਈਮ ਨਾਲ ਤੇਰੇ ਨਾਲ ਸੰਪਰਕ ਕੀਤਾ, ਮੈਂ ਵੀ ਨਹੀਂ ਦੇਖਿਆ ਤੇ ਝੋਟਾ ਕਿਹੋ ਜਿਹਾ। ਕੱਲ ਨੂੰ ਦੇਖਾਂਗੇ, ਸੁੱਖ ਰੱਖੇ ਰੱਬ ਨਾ।
ਨਾ ਕੋਈ ਚੱਕਰ ਨਹੀਂ, ਸੱਚੇ ਪਾਤਸ਼ਾਹ ਕਰੇ ਕਿਰਪਾ।
ਹਾਂ, ਜ਼ਰੂਰੀ ਆ।
ਦੋਨੇ, ਇੱਕ ਦਾ ਭਰਾ ਸੁੱਖ ਕੋਲ ਹੈਗਾ ਤੇ ਬਾਕੀ ਦੋਨੇ ਬੁੱਲਾਂ ਦਾ ਇੱਕੋ ਹੀ ਮਾਂ ਗੀ, ਇੱਕੋ ਹੀ ਬਾਪ ਆ।
ਠੀਕ ਆ, ਠੀਕ ਆ। ਇਹ ਬਾਈ ਕੋਲ ਵੀ ਇੱਕ ਕੱਟਾ ਰੱਖਿਆ ਹੋਇਆ ਮੁਰ੍ਹਾ ਵਾਲਾ, ਉਹਦਾ ਕੀ ਨਾਮ ਕੀ?
ਜਿਵੇਂ ਹਾਂ ਕੱਟਾ ਇੱਕ, ਹਾਂ ਮੁਰਾ ਦਾ।
ਸਰੁਸਤ ਕੀ ਸੀ?
ਰੁਸਤਮ ਜੀ, ਰੁਸਤਮ।
ਹਾਂਜੀ, ਰੁਸਤਮ, ਰੁਸਤਮ ਬਾਈ, ਰੁਸਤਮ ਜੋਧੇ
ਰੁਸਤਮ, ਉਹ ਯੋਧੇ ਦਾ ਭਰਾ ਹੈਗਾ।
ਜੋਧੇ ਦਾ।
ਸਕਾ ਭਰਾ ਰੁਸਤਮ ਬਾਈ, ਪਿਓ ਵਾਲੇ ਪੱਖ ਤੋਂ, ਮਾਂ ਵਾਲੇ ਪੱਖ ਤੋਂ ਰੁਸਤਮ
ਠੀਕ ਆ, ਪਿਓ ਵਾਲੇ ਪੱਖ ਤੋਂ ਵੀ ਸਕਾ ਹੀ, ਫਿਰ ਤਾਂ ਡਿੱਟੋ ਹੀ ਉਹੀ ਹੈਗਾ।
ਡਿੱਟੋ ਹੀ ਆ। ਹਾਂ, ਵੀ ਇੱਕੋ ਹੀ ਬਾਪ ਇੱਕੋ ਹੀ ਮਾਂ, ਪਰ ਐ ਮੰਨ ਲਓ ਇੱਕੋ ਹੀ ਚੀਜ਼ ਆ। ਇਹ ਬਰੋਬਰ ਉਹਦੀ ਵੀ ਧੀ ਬਣ ਗਈ।
ਬਿਲਕੁਲ ਬਿਲਕੁਲ। ਹਾਂ, ਉਹਦੀ ਵੀ ਕੋਈ ਸਾਰਾ ਬਲੱਡ ਹੀ ਆ ਗਿਆ ਫਿਰ ਸੇਮ।
ਬਲੱਡ ਹੀ, ਹਾਂ ਬਲੱਡ ਇੱਕੋ ਆ। ਹਾਂਜੀ ਹਾਂਜੀ, ਬਲੱਡ ਇੱਕੋ ਹੀ ਆ।
ਹਾਂ, ਸਹੀ ਆ, ਸਹੀ ਆ।
ਬਾਕੀ ਦੋਨਾਂ ਦਾ ਸੀਮਨ ਜੇ ਮੰਨ ਲਓ ਹੁਣ ਇਹਨਾਂ ਦਾ ਏਰੀਆ ਆ ਗਿਆ, ਭੁੱਚੋ ਆ ਗਿਆ, ਭੁੱਚੋ ਏਰੀਆ ਜਿੰਨੇ ਬਾਈ ਦੇਖਦੇ ਆਗੇ ਵੱਧ ਤੋਂ ਵੱਧ ਰੁਸਤਮ ਦਾ ਸੀਮਨ ਲਵਾਓ ਤੁਸੀਂ, ਉਹ ਇੱਕ ਤਰ੍ਹਾਂ ਦਾ ਉਹੀ ਬੋਲੀ ਆ ਗਿਆ।
ਹੂੰ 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 ਠੀਕ ਆ।
ਜੋਧਾ ਤੇ ਰੁਸਤਮ ਸਕੇ ਭਰਾ ਨੇ ਬਾਈ, ਦੋਨੇ ਸੇਮ ਆ ਬਾਈ।
ਮਾਂ ਪਿਓ ਸੇਮ ਆ ਗਿਆ, ਦਾਦਾ ਨਾਨਾ ਨਾਨੀ ਸਭ ਇੱਕੋ ਹੀ ਆ ਗਿਆ, ਇੱਕੋ ਹੀ ਆ ਗਿਆ ਨਾ।
ਹਾਂ, ਸਭ ਇੱਕੋ ਹੀ ਆ ਬਾਈ, ਬਸ ਸਭ ਕੁਝ ਇੱਕੋ ਹੀ ਆ ਜੀ। ਹਾਂਜੀ ਹਾਂਜੀ।
ਤੇ ਠੀਕ ਆ। ਤੇ ਬਾਕੀ ਜੇ ਸੀਮਨ ਵਾਸਤੇ ਨੰਬਰ ਦੁਬਾਰਾ ਫੇਰ ਜੋਧੇ ਦਾ ਲਾਉਣਾ ਜਾਂ ਇਹਦਾ ਬੋਲਣਾ, ਨੰਬਰ ਮਾੜਾ ਧਿਆਨ ਨਾਲ ਸਮਾਰ ਕੇ ਬੋਲੋ ਵੀਰੇ।
ਲੈ
ਨੰਬਰ ਵੀਰ ਪੁੱਛ ਰਿਹਾ ਇੱਧਰ YouTube ਤੇ ਭਰਾ, ਕਹਿੰਦੇ ਕਿੱਥੋਂ ਮਿਲਦਾ ਸੀਮਨ, ਕੀ ਨੰਬਰ ਆ ਕਹਿੰਦੇ, ਬੋਲੋ ਨੰਬਰ ਜੀ।
94632 ਬਈ।
ਹਾਂਜੀ,
94332।
94632, ਨੰਬਰ ਹੀ ਬੜਾ ਘੈਂਟ ਹੈ।
94332।
ਹੈਂ, 94632 94332।
94 332।
ਠੀਕ ਹੈ, ਰਾਮਪੁਰਾ ਸ਼ਹਿਰ ਆ ਬਾਈਆਂ ਦਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਜੋਧੇ ਦਾ ਸੀਮਨ ਲੈਣਾ, ਜੋਧੇ ਦਾ ਵਰਤ ਸਕਦੇ ਹੋਗੇ, ਜੇ ਆਪਣਾ ਉਹ ਛੋਟ ਰੁਸਤਮ ਦਾ ਵਰਤਣਾ, ਉਹਦਾ ਵਰਤ ਸਕਦੇ ਹੋਗੇ, ਠੀਕ ਆ।
ਰੁਸਤਮ ਦਾ, ਰੁਸਤਮ ਦਾ ਹੀ ਵਰਤ ਸਕਦੇ। ਹਾਂਜੀ,
ਝੋਟੀ ਤੁਹਾਨੂੰ ਦਰਸ਼ਨ ਕਰਾ ਦੇਣਾ ਤੇ ਬਾਕੀ ਦੁੱਧ ਤੁਹਾਨੂੰ ਇੱਥੇ ਉਵੇਂ ਜਿਵੇਂ ਪਿਆ ਗਾ। ਕਈ ਭਰਾਵਾਂ ਨੂੰ ਲੱਗਦਾ ਵੀ ਖਾਣੇ ਕਿਵੇਂ, ਆਹ ਦੇਖ ਲਓ ਦੁਬਾਰਾ, 7 ਕਿਲੋ 650 ਗ੍ਰਾਮ ਤੇ 7 ਕਿਲੋ 650 ਗ੍ਰਾਮ, ਠੀਕ ਹੈ ਜੀ।
650 ਗ੍ਰਾਮ।
ਲਓ ਦੇਖ ਸਕਦੇ ਹੋਗੇ, ਮਤਲਬ ਝੱਗ ਝੁੱਗ ਦਾ ਵੀ ਉੱਡ ਉੱਡ ਕੇ 10-20 ਗ੍ਰਾਮ ਦਾ ਫਰਕ ਵੀ ਨਹੀਂ ਪਿਆਗਾ, ਬਿਲਕੁਲ ਜੈਨ ਦੁੱਧ ਹੈਗਾ। ਨਾਰਮਲ ਖੁਰਾਕ ਆਪਾਂ ਨਾਰਮਲ ਕਹ ਦਈਏ ਚਾਹੇ ਵਧੀਆ ਖੁਰਾਕ ਕਹਿ ਦਈਏ, ਵੀ ਜਿਹੜੀ ਪਸ਼ੂ ਦੇ ਖਾਣ ਯੋਗ ਖੁਰਾਕ ਆ, ਉਹ ਖੁਰਾਕ ਤੇ ਦੁੱਧ ਜਿਹੜਾ 15 ਕਿਲੋ 550 ਗ੍ਰਾਮ ਦੁੱਧ ਕੱਢਿਆਗਾ, ਠੀਕ ਆ। ਤੇ ਬਾਕੀ ਦੀ ਵੱਖਰੀ ਵੀਡੀਓ ਤੁਹਾਨੂੰ ਝੋਟੀ ਦਰਸ਼ਨ ਕਰਾਵਾਂਗੇ, ਉਹ ਆਪਣੇ ਚੈਨਲ Bhag Singh Farm ਤੇ ਅਪਲੋਡ ਕਰ ਦਿਆਂਗੇ ਅੱਜ, ਮਤਲਬ ਸਵੇਰੇ ਜਾਂ ਪਰਸੋਂ ਤੱਕ, ਠੀਕ ਆ, ਦਿਨੇ ਬਣਾ ਕੇ। ਸੋ ਸਾਰੇ ਭਰਾ, ਜਿੰਨੇ ਭਰਾ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਲਾਈਵ ਦੇ ਵਿੱਚ ਜੁੜਿਆਗੇ, ਧੰਨਵਾਦ ਉਹਨਾਂ ਦਾ। ਤੇ ਸ਼ੇਅਰ ਵੀਰ ਬਣੇ ਜ਼ਰੂਰ ਕਰਿਆ ਕਰੋ ਨਾ, ਤਾਂ ਕਿ ਸਾਰੇ ਫਾਰਮਾਂ ਤੱਕ ਇਹ ਜਿਹੜੀ ਆਪਣੀ ਕੋਸ਼ਿਸ਼ ਤੇ ਵੀਰ ਹੋਰਾਂ ਦੀ ਮਿਹਨਤ ਉਹ ਪਹੁੰਚਦੀ ਰਹੇ। ਧੰਨਵਾਦ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।